ਮਾਈਨਿੰਗ ਪਾਲਸੀ ਜਿਹੜੀ ਬਣੀ ਸੀ ਉਹਦੇ ਵਿੱਚ ਇਸ ਸਾਲ ਕੁਝ ਸੋਧਾਂ ਕੀਤੀਆਂਗੇ ਜਾਂਦੇ ਕੁਝ ਅਮੈਂਡਮੈਂਟ ਕੀਤੀਆਂਗੇ ਜਾਂਦੇ ਗਿਆ ਉਹਨਾਂ ਅਮੈਂਡਮੈਂਟ ਨੂੰ ਲਾਗੂ ਹੋਣ ਤੋਂ ਬਾਅਦ ਕੋਈ ਗੈਜ਼ਟ ਨੋਟੀਫਿਕੇਸ਼ਨ ਜਿਹੜਾ ਉਹ ਇਸ ਪਾਲਸੀ ਦਾ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਸੀ 3 4 225 ਨੂੰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਹੋਈ ਉਹਦੀ ਜਿਹੜੀ ਪਾਲਸੀ ਦਾ ਨੋਟੀਫਿਕੇਸ਼ਨ ਆ ਉਹ 30 April ਨੂੰ 30 April ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਸਹਿਬਾਨ ਬਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਸਹਿਬਾਨ ਵੱਲੋਂ ਅੱਜ ਅਸੀਂ ਪੋਰਟਲ ਜਿਹੜਾ ਕਿ ਫਾਰਮ ਕਿਤਾ ਭਰਨੇ ਨੇਗੇ ਸੋ ਲਾਂਚ ਕਰ ਰਹੇ ਹਾਂਗੇ ਸੋ ਮੈਂ ਪ੍ਰਧਕਾਰੀਆਂ ਨੂੰ ਬੇਨਤੀ ਕਰੂਗਾ ਕਿ ਤੁਰੰਤ ਉਹ ਪੋਰਟਲ ਜਿਹੜਾ ਉਹ ਲਾਂਚ ਕੀਤਾ ਜਾਵੇ ਇਹ ਐਪਲੀਕੇਸ਼ਨ ਆ ਐਪਲੀਕੇਸ਼ਨ ਦੇ ਅੰਦਰ ਕਿਸ ਤਰ੍ਹਾਂ ਫਾਰਮ ਫਿਲ ਕਰਨਾਗਾ ਔਰ ਕਿਸ ਤਰ੍ਹਾਂ ਪੋਸਟ ਫਾਰਮ ਦੇ ਅੰਦਰ ਤੁਸੀਂ ਸਾਰੀਆਂ ਫਾਰਮੈਲਟੀਜ਼ ਜਿਹੜੀਆਂ ਰਹਿਗੀਆਂ ਉਹ ਪੂਰੀਆਂ ਕਰਦੀਆਂ ਨੇ ਕਿੱਥੇ ਸਰਟੀਫਿਕੇਟ ਦੀ ਜਿਹੜੀ ਫੀਸ ਆ ਜਮ੍ਹਾਂ ਕਰਾਉਣੀ ਆ ਸਾਰਾ ਇਸ ਪੋਰਟਲ ਦੇ ਅੰਦਰ ਦੱਸਿਆ ਗਿਆ ਹੈਗਾ ਸੋ ਬਹੁਤ ਬਹੁਤ ਥੈਂਕ ਯੂ ਜੀਸੂ ਅਗੋਂ ਮੈਂ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਸੀ ਜ ਜ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀ ਦਲ ਦਾ ਰਾਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਡੁੱਟ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਵੱਡਾ ਮਾਫੀਆ ਜਿਹੜਾ ਪੰਜਾਬ 'ਚ ਪੈਦਾ ਕੀਤਾ ਔਰ ਸਰਕਾਰ ਔਰ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਗਿਆ ਉਹਨੂੰ ਹੋਰ ਸੌਖਾ ਕਿੱਦਾਂ ਬਣਾਉਣਾਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਇਸ ਤਰ੍ਹਾਂ ਲੱਗੇ ਜਾਣਾਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨਰ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀਗੇ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋ ਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋ ਦੇ ਲਈ ਜਿਹੜਾ ਮੈਂ ਸਮਝਦਾ ਰਾਇਲਟੀ ਆ ਪਹਿਲਾਂ ਜਿਹੜੀ ਰਾਇਲਟੀ 73 ਪੈਸੇ ਸੀ ਕਿਊਬਿਕ ਫਿਟ ਉਹ ਹੁਣ ਅਸੀਂ ਰੇਤੇ ਦੇ ਵਿੱਚ 1 ਰੁਪਿਆ 70 ਪੈਸੇ ਕੀਤੀ ਆ ਯਾਨੀ ਕਿ 1 ਰੁਪਿਆ ਰਾਇਲਟੀ ਹੋਰ ਵਧਾਈ ਆ ਉਹ ਰਾਇਲਟੀ ਜਿਹੜੀ ਆ ਅਸੀਂ ਕੁਆਟਰਵਾਇਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪਟੈਂਟ ਅਥਾਰਟिटीज ਰਹੀਆਂ ਉਹ ਰਾਇਲਟੀ ਨੂੰ ਅਸੈਸ ਕਰ ਲਈਆਂ ਉਸ ਏਰੀਆ ਨੂੰ ਮਾਪਣ ਗਈਆਂ ਮੰਨ ਲਓ ਕਿਸੇ ਨੇ 1 ਏਕੜ ਦੀ ਆਪਣੀ ਐਨਓਸੀ ਲਈਆ 1 ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ ਜਦੋਂ এনवायरमेंटਲ ਕਲੀਅਰੈਂਸ ਹੋ ਗਈ ਸੀਆ ਦੀ ਕਲੀਅਰੈਂਸ ਹੋ ਗਈ ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾਗਾ ਇਸ ਮਾਈਨਿੰਗ ਦੇ ਅੰਦਰ ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾਗਾ ਤੋਂ ਉਸ ਤੋਂ ਬਾਅਦ ਉਸ ਸਾਈਟ ਦੀ ਜਿਹੜੀ ਆ 25% ਯਾਨੀ ਕਿ ਕੁਆਟਰਲੀ ਜਿਹੜੀ ਆ ਅਸੈਸ ਹੋ ਕੇ ਸਾਰੇ ਪੈਸੇ ਜਿਹੜੇ ਨੇਗੇ ਉਹ ਪਹਿਲਾਂ ਭਰਾਏ ਜਾਣਗੇ ਯਾਨੀ ਕਿ ਉਹ ਕਾਨੂੰ ਇਹ ਦੀ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਤੋਂ ਉਹਨਾਂ ਰੇਤਾ ਜਿੰਨਾ ਮੇਰਾ ਬਣਦਾ ਸੀ ਨਹੀਂ ਕੱਢਿਆ ਜਾਂ ਘੱਟ ਕੱਢਿਆ ਜਾਂ ਕਿਸੇ ਕਾਰਨ ਮੇਰਾ ਇਹ ਤਾਂ ਰਹਿ ਗਿਆ ਜਾਂ بارش ਆ ਗਈ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ ਉਹਨੂੰ ਉਹਨੇ ਪੈਸੇ 100% ਦੇਣੇ ਪੈਣਗੇ ਇਸੇ ਤਰੀਕੇ ਸੀਆਰਐਮਐਸ ਜਿਹੜੀ ਆ ਕਰੈਸ਼ਰ ਮਾਈਲਿੰਗ ਸਾਈਡ ਪਾਲਿਸੀ ਆ ਉਦੇ ਅੰਦਰ ਵੀ ਜਿਹੜਾ ਓਨਰ ਆਗਾ ਲੈਂਡ ਦਾ ਓਨਰ ਆ ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਹੁਣ ਤੱਕ ਕ੍ਰੈਸ਼ਰ ਲਾ ਕੇ ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉਥੇ ਮਾਈਨਿੰਗ ਕਰ ਸਕਦੇ ਹੋ ਸੋ ਇਹਦੇ ਦਾ ਕੀ ਹੋਇਆ ਕਿ ਅੱਗੇ ਜਿਹੜੇ ਕ੍ਰੈਸ਼ਰਾਂ ਦੇ ਸਿਓ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਕਿਤੋਂ ਲਿਆ ਕੇ ਕਰਦੇ ਸੀ ਹੁਣ ਕ੍ਰੈਸ਼ਰ ਉਸ ਲੈਂਡ ਦਾ ਓਨਰ ਜਿਹੜਾਗਾ ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਆਪਣੀ 必要的 ਪਰਮਿਸ਼ਨ ਨਾਲ ਲੈਂਡ ਤੋਂ ਬਾਅਦ ਜਿਹੜਾ ਉਥੇ ਆਪਣੀ ਮਾਈਨਿੰਗ ਕਰ ਸਕਦਾਗਾ ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਬੱਡੀ ਗੱਲਾਂ ਕਿਤੇ ਵੀ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਉਸ ਸਰਵੇ ਰਿਪੋਰਟ ਆਉਣ ਤੋਂ ਬਾਅਦ ਮੰਨ ਲਓ ਆਹ ਸਾਈਟ ਜਿਹੜੀ ਹੈ ਇਹ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ ਕੱਲੋਂ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ ਜੇ ਉਹ ਸਰਵੇ ਦੇ ਅੰਦਰ ਨਹੀਂ ਆਈ ਤਾਂ ਮਾਈਨਿੰਗ ਨਹੀਂ ਕਰ ਸਕਦਾ ਹੁਣ ਅਸੀਂ ਇਹ ਸਿਰਚਿਤ ਕਰ ਰਹੇ ਹਾਂ ਕਿ ਇਹ ਅਸੀਂ ਅਨਾਉਂਸ ਕਰ ਰਹੇ ਹਾਂ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਸਰਕਾਰੀ ਤੌਰ ਦੇ ਉੱਤੇ ਦੋ ਬਾਾਰ ਜਿਹੜਾ ਸਰਵੇ ਹੋਇਆ ਕਰੂਗਾ ਜੇ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ ਕੋਈ ਨਵਾਂ ਏਰੀਆ ਜਿਹੜਾ ਆ ਆਇਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ ਸੋ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ ਉਹਦਾ ਓਨਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ ਇਸ ਤੋਂ ਬਿਨਾ ਜੇਕਰ ਆਪ ਚਾਹੇ ਜੇਕਰ ਕੋਈ ਵਿਅਕਤੀ ਕਹਿੰਦਾਗਾ ਕਿ ਮੇਰੀ ਜਗ੍ਹਾ ਜਿਹੜੀ ਹੈ ਮੇਰੀ ਜਗ੍ਹਾ ਦੇ ਅੰਦਰ ਰਹਿਤਾਗਾ ਇਆ ਮੇਰੀ ਜਗ੍ਹਾ ਦੇ ਅੰਦਰ ਜਿਹੜਾ ਗ੍ਰੇਵਲ ਆ ਤਾਂ ਉਹ ਕੀ ਕਰ ਸਕਦਾਗਾ ਕੋ ਸਾਡੇ ਕੋਲੇ ਆਪੀ ਐਪਲੀਕੇਸ਼ਨ ਦੇ ਕੇ ਵੀ ਸਰਵੇ ਕਰਵਾ ਸਕਦਾਗਾ ਕੋਈ ਨਾ ਦੋ ਸਰਵੇ ਤੋਂ ਬਿਨਾ ਵੀ ਸਰਵੇ ਕਰਵਾ ਸਕਦਾਗਾ ਸਰਵੇ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਈਟ ਆ ਉਹ ਅਸੀਂ ਉਹਨੂੰ ਅਲਾਉ ਕਰ ਦਾਂਗੇ ਪਰ ਲੇਕਿਨ ਉਸ ਤੋਂ ਪਹਿਲਾਂ ਉਹਨੂੰ এনवायरमेंट ਕਲੀਅਰੈਂਸ ਉਹਨੂੰ এনवायरमेंटਲ ਕਲੀਅਰੈਂਸ ਜਿਹੜੀ ਆ ਉਹ ਲੈਣੀ ਪਊਗੀ ਉਹਨੂੰ ਸੀਆ ਕੋਲੇ ਜਾ ਕੇ ਯਾਨੀ ਸਟੇਟ এনवायरमेंटਲ ਇੰਪੈਕਟ ਜਿਹੜੀ ਅਥਾਰਟੀ ਆ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲ ਜਾ ਕੇ ਜਿਹੜੀ ਸਿਆ ਕੋਲ ਜਾ ਕੇ এনवायरमेंटਲ ਕਲੀਅਰੈਂਸ ਲੈਣੀ ਪਾਉਗੀ ਜੇਕਰ এনवायरमेंटਲ ਕਲੀਅਰੈਂਸ ਦਿੱਤਾਗਾ ਤਾਂ ਹੀ ਉਹ ਸਾਈਟ ਜਿਹੜੀ ਆ ਮਾਈਨਿੰਗ ਕਰਨ ਦੀ ਯੋਗ ਹੋਊਗੀ ਇਹ ਬੜਾ ਵੱਡਾ ਸਵਾਲ ਹੈਗਾ ਕਿ ਜਿਹੜੀ ਸਟੇਟ এনवायरमेंटਲ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲ ਜਾ ਕੇ ਉਹ ਆਪਣੀ ਫੀਸ ਭਰ ਕੇ ਉਹਦੀ ਅਸੈਸਮੈਂਟ ਕਰਵਾਊਗਾ ਕਿ ਹਾਂਜੀ ਫਿਰ ਜਾ ਕੇ ਲੈਟਰ ਆਫ ਇੰਟੈਂਟ ਜਿਹੜਾ ਉਹ ਡਿਪਾਰਟਮੈਂਟ ਜਾਰੀ ਕਰੂਗਾ ਸੋ ਇਹ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ ਜਿਹੜੀ ਕਿਤੇ ਨਾ ਕਿਤੇ ਲੋਕ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀਗੇ ਉਹ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਜੜਾਗਾ ਉਹ ਖਤਮ ਹੋ ਜੂਗੀ ਸੋ ਗੈਰ ਕਾਨੂੰਨੀ ਮਾਈਨਿੰਗ ਖਤਮ ਹੋਣ ਦੇ ਨਾਲ ਬਿਲਕੁਲ ਰੈਵਨਿਊ ਜਿਹੜਾ ਉਹ ਵੀ ਪਹਿਲਾਂ ਨਾਲ ਵਧੂਗਾ ਸੋ ਅਜੇ ਅਸੀਂ ਪਹਿਲਾ ਤਜਰਬਾਗਾ ਅੱਜ ਅਸੀਂ ਇਹਦਾ ਪੋਰਟਲ ਲਾਂਚ ਕੀਤਾਗਾ ਸੋ ਜਿਹੜੇ ਵੀ ਮਾਈਨਿੰਗ ਦੇ ਅੰਦਰ ਕੰਮ ਕਰਦੇ ਨੇ ਚਾਹ ਰੇਤੇ ਦਾ ਕੰਮ ਕਰਦੇ ਨੇ ਚਾਹ ਬਦਰੀ ਦਾ ਕੰਮ ਕਰਦੇ ਨੇਗੇ ਉਹ ਸਾਰੇ ਜਣੇ ਅੱਜ ਤੋਂ ਇਸ ਨਵੀਂ ਪਾਲਿਸੀ ਦੇ ਤਹਿਤ ਪੋਰਟਲ ਜਾ ਕੇ ਜਿਹੜੇ ਆਲਰੇਡੀ ਜਿੰਨਾਂ ਕੋਲ ਜ਼ਮੀਨ ਹੈਗੀ ਆ ਉਹ ਆਪਣੀ ਜ਼ਮੀਨ ਦਾ ਕਲੀਅਰੈਂਸ ਲੈ ਕੇ ਨੈਸੈਸਰੀ ਪਰਮਿਸ਼ਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇਗੇ ਸੋ ਅੱਜ ਮੈਂ ਸਮਝਦਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਸੀ ਉਹ ਬਿਲਕੁਲ 100% ਜਿਹੜਾ ਉਹ ਖਤਮ ਹੋ ਚੁੱਕਿਆਗਾ ਸਾਨੂੰ ਟਾਈਮ ਜ਼ਰੂਰ ਲੱਗਿਆਗਾ ਪਹਿਲਾ ਜਿਹੜੀ ਅਸੀਂ ਤੇਜ ਪਾਲਸੀ ਲਿਆਂਦੀ ਸੀ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਸਾਨੂੰ ਲੱਗਿਆ ਕਿ ਵੱਡੇ ਸੁਧਾਰ ਕਰਨ ਦੀ ਥੋੜਾ ਸੁਧਾਰ ਕੀਤੇ ਨੇਗੇ ਸੋ ਇਹ ਜਿਹੜਾ ਮਾਈਨਿੰਗ ਦਾ ਸਾਡਾ ਜਿਹੜਾ ਪੈਸਾ ਰੈਵਨਿਊ ਆ ਉਹ ਵੀ ਵਧੂਗਾ ਔਰ ਗੈਰਕਾਨੂੰਨੀ ਮਾਈਨਿੰਗ ਜੜੀਆਂ ਉਹ ਸਦਾ ਲਈ ਖਤਮ ਹੋਊਗੀ ਕਿਉਂਕਿ ਇਹ ਕਾਫੀ ਵੱਡਾ ਇਸ਼ੂ ਸੀਗਾ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਇਸ਼ੂ ਨੂੰ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਧਿਆਨ ਦਿੰਦੇ ਹੋਏ ਇਹਦੂ ਜਿਹੜਾ ਐਡਰੈਸ ਕੀਤਾਗਾ ਤ ਉਹਨੂੰ ਠੀਕ ਕੀਤਾਗਾ ਹੁਣ ਮੈਂ ਬੇਨਤੀ ਕਰੂੰਗਾ ਮੇਰੇ ਕੈਬਨਿਟ ਕੋਲੀਗ ਵੀਰੇਂਦਰ ਗੋਇਲ ਜੀ ਜਿਹੜੇ ਕਿ ਬਾਇੰਡਿੰਗ ਡਿਪਾਰਟਮੈਂਟ ਦੇ ਮਨਿਸਟਰ ਨੇਗੇ ਇਨਚਾਰਜ ਨੇਗੇ ਉਹ ਹੋਰ ਫਰਦਰ ਡਿਟੇਲਸ ਜਾ ਕੇ ਤੁਹਾਨੂੰ ਇਹ ਸਾਈਟਸ ਦੇ ਬਾਰੇ ਹੋਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਕੀ ਕੀ ਹੋਣੇ ਚਾਹੀਦੇ ਉਹ ਵੀ ਸਜਾਉਣਗੇ ਸਮੇਂ ਸਮੇਂ ਦਾ ਹੁਣ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਉਹਦਾ ਪੰਜਾਬ ਤੋਂ ਅੰਤ ਹੋ ਗਿਆ ਥੈਂਕ ਯੂ ਧੰਨਵਾਦੀ ਬਸਾ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀਮਾ ਸਾਹਿਬ ਨੇ ਵਿਸਥਾਰ ਤੇ ਵੀ ਦੱਸਿਆ ਜਦੋਂ ਕੈਬਨਟ ਦੇ ਵਿੱਚ ਇਹ ਪਾਲਿਸੀ ਅਮੈਂਡਡ ਪਾਲਿਸੀ ਪਾਸ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ ਤੇ ਲੋਕ ਉਤਾਵਲੇ ਸੀ ਇਸ ਗੱਲ ਦੇ ਕਿ ਛੇਤੀ ਨੋਟੀਫਾਈ ਹੋ ਜੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ ਸੋ 30 ਤਾਰੀਖ ਨੂੰ ਨੋਟੀਫਿਕੇਸ਼ਨ ਹੋ ਗਿਆ ਤੇ ਅੱਜ ਜਿਹੜਾ ਪੋਰਟਲ ਲਾਂਚ ਕੀਤਾ ਹੈ ਵੈਬਸਾਈਟ ਲਾਂਚ ਕੀਤੀ ਹੈ ਸਰ ਨੇ ਇਸ ਦੇ ਵਿੱਚ ਹਰ ਚੀਜ਼ ਕਲੀਅਰ ਕਰ ਦਿੱਤਾ ਜਿਹੜਾ ਐਪਲੀਕੇਸ਼ਨ ਫਾਰਮ ਹੈ ਉਸ ਦੀ ਫੀਸ ਹੈ ਕਿੱਥੇ ਜਮਾ ਕਰਨਾ ਹੈ ਉਹ ਸਾਰਾ ਕੁਝ ਅਸੀਂ ਉਸ ਦੇ ਵਿੱਚ ਬੜਾ ਕਲੀਅਰ ਕੀਤਾ ਹੈ ਇੱਥੇ ਬੜਾ ਸਿੰਪਲ ਕੀਤਾ ਹੈ ਅਬ ਉਸ ਤੋਂ ਬਿਨਾ ਅਸੀਂ ਨੋਡਲ ਅਫਸਰ ਕੰਪਲੇਂਟ ਸੈਂਟਰ ਸਾਰੇ ਡਿਸਟ੍ਰਿਕਟ ਹੈੱਡਕੁਆਰਟਰ ਤੇ ਵੀ ਇੱਥੇ ਚੰਡੀਗੜ੍ਹ ਹੈੱਡਕੁਆਰਟਰ ਤੇ ਵੀ ਟੂ ਅਸਿਸਟ ਦੀ ਪੀਪਲ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦਸਣ ਦੇ ਵਿੱਚ ਕਿਸੇ ਪੁੱਛਣ ਦੇ ਵਿੱਚ ਉਹ ਸਾਰਾ ਕੁਝ ਅਸੀਂ ਸਿੰਪਲੀਫਾਈ ਕਰਕੇ ਅੱਜ ਜਿਸ ਕਿਸੇ ਦੀ ਜ਼ਮੀਨ ٹی ਐਸ ਆਰ ਦੇ ਵਿੱਚ ਆਈ ਹੋਈ ਹੈ ਉਹ ਅੱਜ ਹੀ ਅਪਲਾਈ ਕਰ ਸਕਦਾ ਅੱਜ ਹੀ ਅਪਲਾਈ ਕਰੇਗਾ ਤੇ ਲੈਟਰ ਆਫ ਇੰਟੈਂਟ ਜਾਰੀ ਹੋ ਜਾਏਗਾ ਲੈਟਰ ਆਫ ਇੰਟੈਂਟ ਜਾਰੀ ਹੋਣ ਤੋਂ ਬਾਅਦ ਉਹ ਜਿਹੜੀਆਂ ਦੂਜੀਆਂ ਫਾਰਮੈਲਿਟੀਆਂ ਨੇ ਸੀਆ ਦੀ ਪਰਮਿਸ਼ਨ ਹੈ ਜਿਹੜੀ ਅਤੇ 37 ਮਾਸਾਬ ਨੇ ਜੋ ਸਾਡੀ ਸਿਆ ਜੋ ਹੈ ਸਟੇਟ এনवायरमेंट ਇੰਪੈਕਟ ਅਸੈਸਮੈਂਟ ਅਥਾਰਟੀ ਉਸ ਤੋਂ ਤੇ ਪੋਲੂਸ਼ਨ ਕੰਟਰੋਲ ਬੋਰਡ ਤੋਂ ਉਹ ਜਿਹੜਿਆਂ ਉਥੋਂ EC ਤੇ NOC ਲੈਣਗੇ ਪਹਿਲਾਂ ਇਹ ਬਹੁਤ ਵੱਡੀ ਦਿੱਕਤ ਸੀ ਕਿ ਮਹਿਕਮਾ ਈਸੀ ਲੈਂਦਾ ਸੀ ਐਨਓਸੀ ਲੈਂਦਾ ਸੀ ਪਰ ਹੁਣ ਅਸੀਂ ਅਮੈਂਡਡ ਪਾਲਿਸੀ ਦੇ ਵਿੱਚ ਕਰਤਾ ਕਿ ਜੋ ਵੀ ਬੰਦਾ ਆਪਣੀ ਆਪਣੀ ਜ਼ਮੀਨ ਤੇ ਖੁਦ ਵੀ ਮਾਈਨਿੰਗ ਕਰਨਾ ਚਾਹੁੰਦਾ ਜਾਂ ਲੀਸ ਤੇ ਦੇਣਾ ਚਾਹੁੰਦਾ ਤਾਂ ਉਹ ਬੰਦਾ ਖੁਦ ਵੀ ਖੁਦ ਹੀ ਲਊਗਾ ਸਿਆ ਦੇ ਉੱਤੋਂ ਪਰਮਿਸ਼ਨ ਵੀ ਤੇ ਪੋਲੂਸ਼ਨ ਕੰਟਰੋਲ ਬੋਰਡ ਕੋਲ ਕਿਉਂਕਿ ਕਈ ਲੋਕਾਂ ਦੀ ਇਹ ਇੱਛਾ ਸੀ ਜਦੋਂ ਅਸੀਂ ਇਹ ਐਮੈਂਡਡ ਪਾਲਿਸੀ ਲੈ ਕੇ ਆਉਂਦੀ ਹੈ ਤਾਂ ਅਸੀਂ ਸਾਰੇ ਸਟੇਕ ਹোল্ডার ਦੀ ਮੀਟਿੰਗ ਲਈਤੀ ਜਿਹਦੇ ਵਿੱਚ ਕ੍ਰੈਸ਼ਰ ਵਾਲੇ ਵੀ ਸੀ ਠੇਕੇਦਾਰ ਵੀ ਸੀ ਤਾਂ ਕਿ ਇਹ ਸਕੇ ਕਿ ਸਾਡਾ ਸੁਝਾਅ ਇਹਦੇ ਵਿੱਚ ਤੇ ਵੱਧ ਉਹ ਜਾਂਦੇ ਸੀ ਜਿਹੜੇ ਲੋਕ ਇਸਤਾਨ ਦੇ ਨਾਲ ਜੁੜੇ ਹੋਏ ਸੀ ਸੋ ਅਸੀਂ ਸਾਰਿਆਂ ਦੇ ਸੁਝਾਅ ਲੈ ਕੇ ਇਹ ਤੈਅ ਕੀਤਾ ਕਿ ਸਿਆ ਤੋਂ ਜਿਹੜੀ ਪਰਮਿਸ਼ਨ ਹੈ ਉਹ ਵੀ ਖੁਦ ਲੈ ਲਾਂ ਸੋ ਅੱਜ ਹੀ ਪੀਐਸਰ ਦੀ ਟਨ ਦੀ ਹੋਈ ਹੋਈ ਹੈ ਅਪਲਾਈ ਕਰ ਸਕਦੇ ਆ ਤੇ ਜੋ ਡੀਐਸਆਰ ਦੇ ਵਿੱਚ ਆਉਣਾ ਚਾਹੁੰਦੇ ਆ ਉਹ ਵੀ ਡਿਪਾਰਟਮੈਂਟ ਨੂੰ ਦੱਸਣਗੇ ਤੇ ਡਿਪਾਰਟਮੈਂਟ ਇਮੀਡੀਏਟ ਕਾਰਵਾਈ ਕਰਦੇ ਆ ਉਹ ਸਾਰਿਆਂ ਦੀ ਜਿਹੜੀ ਡੀਐਸਆਰ ਹੈ ਉਹ ਵੀ ਤੁਰੰਤ ਬਣਾਈ ਜਾਊਗੀ ਤੇ ਇਸ ਤੋਂ ਬਾਅਦ ਡੀਐਸਆਰ ਦੇ ਲਈ ਸੀਆ ਦੀ ਪਰਮਿਸ਼ਨ ਦੇ ਲਈ ਪੋਲਿਊਸ਼ਨ ਕੰਟਰੋਲ ਬੋਰਡ ਦੀ ਐਨਓਸੀ ਦੇ ਲਈ ਉਹਦੇ ਲਈ ਵੀ ਅਸਿਸਟ ਕਰਨ ਦੇ ਲਈ ਅਸੀਂ ਸਾਰੇ ਆਪਣੇ ਡਿਪਾਰਟਮੈਂਟ ਦੇ ਬੰਦੇ ਡਿਊਟ ਕੀਤੇ ਨੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਹੁਣ ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਹੋਏ ਸੀ ਕਿ ਸਾਰੇ ਪੰਜਾਬ ਨੇ 13 ਬਲਾਕਾਂ ਦੇ ਵਿੱਚ ਵੰਡਤਾ ਸੀ ਤੇ ਇੱਕ ਇੱਕ ਬਲਾਕ ਦੀ ਜ਼ਿੰਮੇਵਾਰੀ ਆਪ ਹੀ ਲੈਣੀ ਸੀ ਉਹਨਾਂ ਨੇ ਹੁਣ ਹਰ ਬੰਦਾ ਠੇਕੇਦਾਰ ਹੋ ਜਾਏਗਾ ਮੁਨਪਲੇ ਕਦਮ ਹੋ ਜਾਏਗੀ ਟਰਾਂਸਪੇਰੈਂਸੀ ਹੋ ਜਾਏਗੀ ਤੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ ਜਿੱਥੇ ਰਹਿਤਾ ਸੀ ਉਹ ਲੋਕ ਖੁਦ ਕੰਮ ਕਰ ਨਹੀਂ ਸਕਦੇ ਸੀ ਤੇ ਠੇਕੇਦਾਰ ਉਹਨਾਂ ਨੂੰ ਰਾਹ ਹੀ ਦਿੰਦੇ ਸੀ ਤੇ ਕਈ ਵਾਰੀ ਇਹ ਸਿਫੇਤਾ ਮਿਲਦੀਆਂ ਸੀ ਕਿ ਰਾਤ ਨੂੰ ਕਿਸੇ ਦਾ ਰੇਤਾ ਚੱਕ ਲਿਆ ਤੇ ਉਹ ਬੇਚਾਰਿਆਂ ਕੋਲੇ ਕੋਈ ਆਲਟਰਨੇਟਿਵ ਨਹੀਂ ਸੀ ਜੇ ਕੋਈ ਚਕਾਉਂਦਾ ਸੀ ਤਾਂ ਉਹਨਾਂ ਨੂੰ ਅੱਧੇ ਪੈਸੇ ਦਿੱਤੇ ਜਾਂਦੇ ਸੀ ਜਾਂ ਪੈਸੇ ਹੀ ਨਹੀਂ ਦਿੱਤੇ ਜਾਂਦੇ ਸੀ ਸੋ ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਦੂਰ ਹੋ ਗਈਆਂ ਤੇ ਇਸ ਦੇ ਨਾਲ ਇੱਕ ਤਾਂ ਮਾਰਕੀਟ ਦੇ ਵਿੱਚ ਸੈਂਡ ਤੇ ਗ੍ਰੇਵਲ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਾਏਗਾ ਕਿਉਂਕਿ ਹਰ ਕੋਈ ਆਪਣੀ ਜ਼ਮੀਨ ਫੁੱਟਸਾਟ ਤੇ ਤੇ ਇਸ ਦੇ ਨਾਲ ਰੇਟਾਂ ਦੇ ਵਿੱਚ ਵੀ ਕਮੀ ਆਊਗੀ ਸੋ ਪੰਜਾਬ ਦੇ ਲਈ ਇਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਜਿੱਥੇ ਪ੍ਰਾਪਤੀ ਹੋਏਗੀ ਉੱਤੇ ਸਰਕਾਰ ਦਾ ਜਿਹੜਾ ਰੈਵਨਿਊ ਹੈ ਉਹ ਸਰਕਾਰ ਦਾ ਰੈਵਨਿਊ ਇਹਦੇ ਨਾਲ ਬਹੁਤ ਵਧੇਗਾ ਤੇ ਜਿਹੜੇ ਕ੍ਰੈਸ਼ਰ ਨੇ ਹੁਣ ਪਿਛਲੇ ਸਮਿਆਂ ਦੇ ਵਿੱਚ ਕ੍ਰੈਸ਼ਰ ਬੰਦੀ ਬਈ ਸੀ ਕਿਉਂਕਿ ਕ੍ਰੈਸ਼ਰਾਂ ਕੋਲੇ ਮਟੀਰੀਅਲ ਨਹੀਂ ਸੀ ਤੇ ਮਟੀਰੀਅਲ ਲੈ ਕੇ ਕਿੱਥੋਂ ਆਉਂਦੇ ਉਹ ਸੋ ਹੁਣ ਜਿੰਨੇ ਕ੍ਰੈਸ਼ਰ ਨੇ ਕ੍ਰੈਸ਼ਰ ਵੱਡੀ ਇੰਡਸਟਰੀ ਹੈ ਕਰੀਬ 425 ਦੇ ਲਵੇ ਪੰਜਾਬ ਦੇ ਵਿੱਚ ਕ੍ਰੈਸ਼ਰ ਨੇ ਸੋ ਕ੍ਰੈਸ਼ਰ ਇੰਡਸਟਰੀ ਕੋ ਭਿੰਡਸਟਰੀ ਦੇ ਨਾਲ ਹੀ ਸਾਰਾ ਰੋਜਗਾਰ ਵੀ ਵੱਧਾ ਤੇ ਇੰਡਸਟਰੀ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਆ ਸੋ ਜ਼ਿਆਦਾਤਰ ਕ੍ਰੈਸ਼ਰਾਂ ਵਾਲਿਆਂ ਕੋਲੇ ਜ਼ਮੀਨਾਂ ਆਪਣੀਆਂ ਨੇ ਸੋ ਆਪਣੀਆਂ ਜ਼ਮੀਨਾਂ ਦੀ ਪਟਾਈ ਕਰ ਸਕਣਗੇ ਤੇ ਸਰਕਾਰ ਨੂੰ ਰਾਇਲਟੀ ਦੇਣਗੇ ਤੇ ਸਾਰੀ ਇੰਡਸਟਰੀ ਚੱਲ ਜੇਗੀ ਸੋ ਇੰਡਸਟਰੀ ਦੇ ਲਈ ਵੀ ਇਹ ਇੱਕ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋਏਗਾ ਸੋ ਅੱਜ ਇਹ ਪੋਰਟਰ ਚੱਲਿਆ ਤਾਂ ਮੈਂ ਸਾਰਿਆਂ ਨੂੰ ਵਧਾਈ ਵੀ ਦੇਣਾ ਤੇ ਬਾਕੀ ਜਿਸ ਤਰ੍ਹਾਂ ਕੱਲ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਤੀ ਹੋ ਰਹੀ ਹੈ ਪੰਜਾਬ ਦੇ ਵਿੱਚ ਪੋਟਾਸ਼ ਮਿਲੀ ਹੈ ਅਗ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ ਤੇ ਸਾਡੇ ਮੁਕਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਆ ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ ਪਿੱਛੇ ਸਾਡੀ ਉੜੀਸਾ ਦੇ ਵਿੱਚ ਮੀਟਿੰਗ ਹੋਈ ਧੀ ਮਾਈਨਿਸਟਰ ਦੀ ਸਾਰੇ ਆਲ ਓਵਰ ਇੰਡੀਆ ਦੀ ਤਾਂ ਉੱਥੇ ਵੀ ਮੈਂ ਮੁੱਦਾ ਚੁੱਕਿਆ ਸੀ ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਹੈ ਉੱਥੇ 158 ਜਗ੍ਹਾ ਤੇ ਡ੍ਰਿਲਿੰਗ ਹੋਈ 158 ਜਗ੍ਹਾ ਮਤਲਬ ਡ੍ਰਿੱਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ ਕਿਹਦੀ ਪਈ ਹੈ ਕਿੰਨੀ ਮਾਤਰਾ ਚ ਪਈ ਹੈ ਪਰ ਪੰਜਾਬ ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ 9 ਜਗ੍ਹਾ ਡ੍ਰਿੱਲ ਹੋਈ ਹੈ ਹਰ ਉੱਥੇ 158 ਜਗ੍ਹਾ ਡ੍ਰਿੱਲ ਹੋ ਗਏ ਉੱਥੇ ਅਕਸਰ ਵੀ ਹੋ ਗਈ ਪਰ ਸਾਡੇ 9 ਜਗ੍ਹਾ ਹੋਈ ਹੈ ਮੈਂ ਉੱਥੇ ਗੱਲ ਰੱਖੀ ਸੀ ਜਦੋਂ ਉਡੀਸਾ ਸਾਡੀ ਮੀਟਿੰਗ ਹੋਈ ਹੈ ਦਾ ਮਾਨਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਗਿਸ਼ਣ ਰੈਡੀ ਜੀ ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਕਿਰਾਂ ਉੱਥੇ ਜਾਇਓ ਤੇ ਆ ਕੇ ਫਿਰ ਆਪਾਂ ਦਿੱਲੀ ਮਿਲਦੇ ਮੈਂ ਉਸ ਤੋਂ ਬਾਅਦ ਮੁਕਸਰ ਵੀ ਗਿਆ ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ ਕਹਿੰਦੇ ਕਿਤੇ ਜ਼ਮੀਨਾਂ ਖਾਅਰ ਕਰਨਗੇ ਪਰ ਉਹ ਸਾਰੀ ਗੱਲ ਕਲੀਅਰ ਕੀਤੀ ਕਿਉਂਕਿ ਡਰੇ ਦੇ ਨਾਲ ਨਿਕਲ ਨਹੀਂ ਗਏ ਸਾਡੇ 400 ਮੀਟਰ ਧਰਤੀ ਦੇ نیچے ਹੈ ਸੋ 450 ਮੀਟਰ ਧਰਤੀ ਥੋੜੇ ਵੱਟੀਆਂ ਜਾ ਸਕਦੀ ਹੈ। ਉਹਦੇ ਡੰਡ ਦੇ ਨਾਲ ਨਿਕਲਦੀ। ਇੱਕ ਜਗ੍ਹਾ ਡ੍ਰਿਲ ਕੀਤੀ 25 ਏਕੜ ਚ ਟੱਕ ਲੂਗੀ। ਸੋ ਉਹ ਗਲਤ ਫਹਮੀਆਂ ਦੂਰ ਕੀਤੀਆਂ ਤੇ ਹੁਣ ਪਿਛਲੇ ਢਾਈ ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਆਂ ਮਾੜੀਓ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈਡੀ ਜੀ ਨੂੰ ਮਿਲਣ ਦਾ। ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ। ਸੋ ਮੈਂ ਇਹ ਸਮਝਦਾ ਵੀ ਇਹ ਰਾਜਨੀਤੀ ਵਾਲੀ ਚੀਜ਼ ਹੈ। ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਆ ਤੇ ਜਿਹਦੇ ਨਾਲ ਛੱਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬਚਦੀ ਆ ਇਹ ਤੇ ਦੇਸ਼ ਦਾ ਸਵਾਲ ਹੈ ਨਾ ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਈਏ ਤਾਂ ਕਿੱਡੀ ਵੱਡੀ ਗੱਲ ਹੋਣੀ ਆ ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਹੋ ਉਮੀਦ ਹੈ ਜਦੋਂ ਮੈਂ ਵਿਸ਼ਵਾਸ ਤਾਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਤੇ ਤੇ ਹੁਣ ਜੇ ਮੀਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹ ਪੰਜਾਬ ਦਾ ਸਵਾਲ ਨਹੀਂ ਹੈ ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ ਸੋ ਇਹਦੇ 'ਚ ਸਾਡਾ ਸਾਥ ਦਿਓ ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੋਨੇ ਆ ਤੱਕ ਪੰਜਾਬ ਦੇ ਲਈ ਵੀ ਵੱਡੀ ਪ੍ਰਾਪਤੀ ਹੈ ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਇਹ ਹੋਏਗੀ ਸੋ ਅੱਜ ਸੋ ਅੱਜ ਤੁਸੀਂ ਸਾਰੇ ਆਏ ਤੁਹਾਡਾ ਧੰਨਵਾਦ ਤੇ ਤੁਹਾਡੇ ਜਰੀਏ ਸਾਰੇ ਦੇਸ਼ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇਗਾ ਜੋ ਕਿ ਫੌਂਡ ਦੇ ਵਿੱਚ ਬੈਠੇ ਵੀ ਬਹੁਤ ਲੋਕ ਜਿਹੜੇ ਐਨਆਰਆਈ ਨੇ ਉਹਨਾਂ ਦੀਆਂ ਜ਼ਮੀਨਾਂ ਨੇ ਇੱਥੇ ਉਹ ਵੀ ਆਉਂਦੀਆਂ ਜ਼ਮੀਨਾਂ ਦੀ ਤਹੀ ਸਹੀ ਦੇਖਭਾਲ ਨਹੀਂ ਕਰ ਸਕਦੇ ਸੀ ਤੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਵੀ ਰੇਤਾ ਬਜਰੀ ਇਸ ਤਰ੍ਹਾਂ ਉੱਠਿਆ ਜਾਂਦਾ ਸੀ ਸੋ ਤੁਹਾਡੇ ਜਰੀਏ ਅੱਜ ਸਾਰਿਆਂ ਦੇ ਨੇਵੇਂ ਖਬਰ ਪਹੁੰਚੇਗੀ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਆਪਸ਼ਨ ਪੇਪਰ